बीसीडी मीटिंग ਦੇ ਵਿੱਚ ਸਪੀਕਰ ਸਾਹਿਬ ਸੀ ਹਾਂ ਗਵਰਨਮੈਂਟ ਦੇ ਵੱਲੋਂ ਸੱਭਲਕਾਰ ਸਿੰਘ ਸੀ ਅਮਨ अरोड़ा ਜੀ ਸਨ ਜੀ ਆਪੋਜੀਸ਼ਨ ਵੱਲੋਂ ਮੈਂ ਸੀ ਕਾਂਗਰਸ ਵੱਲੋਂ ਨਿਸ਼ੇਤਰਪਾਲ ਜੀ ਸਨ ਬਹੁਜ ਸਮਾਜ ਵੱਲੋਂ ਡਾਕਟਰ ਸੁਖੀ ਜੀ ਸਨ ਅਕਾਲੀ ਦਲ ਵੱਲੋਂ ਤੇ ਜੰਗੀ لال ਮਹਾਜਨ ਜੀ ਸਨ ਬੀਜੇਪੀ ਵੱਲੋਂ ਇਹ ਬਕਾਇਦਾ ਤੌਰ ਸਪੀਕਰ ਸਾਹਿਬ ਨੇ ਕਮਿਟਮੈਂਟ ਦਿੱਤੀ ਕਮਿਟਮੈਂਟ ਕੇ ਹਾਊਸ ਮੈਂ ਉਹਨਾਂ ਬੇਨਤੀ ਕੀਤੀ ਜੀ ਨਾ ਗਵਰਨਰ ਅਡਰੈਸ ਦੇ ਨਾ ਬਜਟ ਦੇ ਇੱਕ ਸੈਸ਼ਨ ਦੇ ਵਿੱਚ ਕਿਸਾਂ ਕੰਮ ਚੱਲੇਗਾ ਜੀ ਹੀ ਪ੍ਰੋਮਿਸਡ ਕਿ ਅਸੀਂ ਲੇਟ ਰਾਤ ਤੱਕ ਜਦੋਂ ਤੱਕ 6 ਵਜਾਂ 7 ਵਜਾਂ ਸਾਰਿਆਂ ਨੂੰ ਟਾਈਮ ਦੇਵਾਂਗੇ ਹੁਣ ਤੁਸੀਂ ਅੱਜ ਆ ਕੇ ਇੱਕੋ ਦਮ ਫੇਰ ਜਿਹੜਾ ਇੱਕ ਬਕਾਇਦਾ ਤੌਰ ਤੁਸੀਂ ਸਾਨੂੰ ਇੱਕ ਵੇਖੋ ਇਟ ਇਜ਼ ਦੀ ਵਰਡ ਜੇ ਸਪੀਕਰ ਦੀ ਜ਼ੁਬਾਨ ਜਿਹੜੀ ਹੈ ਜਿਹੜੀ ਇੱਕ ਅਸ਼ੋਰੈਂਸ ਹੈ ਟੂ 올 ਦੀ ਕਾਲੀਗ ਜੇ ਉਸ ਨੂੰ ਇਹ ਕੰਪਲਾਈ ਨਹੀਂ ਕਰਦੇ ਫਿਰ ਹੂਮ ਸ਼ੁਡ ਬੀ ਬਲੀਵ ਐਂਡ ਬਕਾਇਦਾ ਤਾਂ ਅਸੀਂ ਹੁਣ ਉੱਤੇ ਗਏ ਸੀ ਅਸੀਂ ਫੇਰ ਮੇਰੇ ਨਾਲ ਬਾਕੀ ਦੇ ਮੈਂਬਰ ਵੀ ਉੱਥੇ ਗਏ ਨੇ ਐਂਡ ਹੀ ਹੀ ਹੈਜ਼ ਐਕਸੈਪਟਡ ਕਿ ਓਕੇ ਲੈਟ ਮੀ ਗੋ देयर ਮੈਂ ਮੌਕਾ ਦੇਣਾ ਬੋਲਦਾ ਹੁਣ ਸਾਨੂੰ ਇਹਨਾਂ ਨੇ ਬਾਹਰ ਰੱਖ ਲਿਆ ਆ ਗੁਰਜੀਤ ਸਿੰਘ ਰਾਣਾ ਜੀ ਮੇਰੇ ਨਾਲ ਨੇ ਸ਼ਾਹਕੋਟ ਜੀ ਮੇਰੇ ਨਾਲ ਨੇ ਰਾਜਕੁਮਾਰ ਜੀ ਮੇਰੇ ਨਾਲ ਨੇ ਬਕਾਇਦਾ ਤਾਂ ਹੁਣ ਨਿਛਤਰਪਾਲ ਜੀ ਗਏ ਸੀ ਈਅਲੀ ਸਾਹਿਬ ਗਏ ਸੀ ਸੁਖੀ ਜੀ ਗਏ ਸੀ ਅਸੀਂ ਗੱਲ ਕਹੀ ਜਦੋਂ ਤੁਸੀਂ ਜਿਹੜਾ ਪ੍ਰੋਮਿਸ ਕੀਤਾ ਜੇ ਨਹੀਂ ਤੁਸੀਂ ਬਹੁਤਾ ਚਿਰ ਬਹਿ ਸਕਦੇ ਤੁਹਾਨੂੰ ਕਈ ਵਾਰ ਕੋਈ ਫਿਜ਼ੀਕਲ ਪ੍ਰੋਬਲਮ ਆਂਦੀ ਹੈ ਰੋੜੀ ਜੀ ਨੂੰ ਕਲਾ ਦਿਓ 2 ਘੰਟੇ ਉਹ ਬਹਿ ਜਾਣ ਕੇ ਤੁਹਾਡੀ ਕੁਰਸੀ ਤੇ ਪਰ ਬਜਵਾ ਜੀ ਉਹ ਕਹਿੰਦੇ ਕਿ ਸਾਰੇ ਕੰਟਰ ਦਾ ਟਾਈਮ ਬਜਵਾ ਹੋਰ ਉਹਨੇ ਲੈ ਲੈ ਦੇ ਨਹੀਂ ਸਕਦੇ ਬੜੀ ਗੋਰਾਂ ਤੁਸੀਂ ਮੈਨੂੰ ਇੱਕ ਮੇਰੀ ਗੱਲ ਸੁਣ ਲਓ ਜਦੋਂ ਸਾਨੂੰ ਇੰਸ਼ੋਰੈਂਸ ਦਿੱਤੀ ਸਪੀਕਰ ਸਾਹਿਬ ਨੇ ਕਿ ਭਾਵੇਂ 6 ਵਜੇ ਤੱਕ ਹਾਊਸ ਚੱਲੇ ਅਸੀਂ ਹਾਊਸ ਚਲਾਵਾਂਗੇ ਤੁਹਾਡੇ ਸਾਰੇ ਸਪੀਕਰਸ ਨੂੰ ਟਾਈਮ ਦਿੱਤਾ ਜਾਏਗਾ ਐਂਡ ਅਦਰ ਵੀ ਹੀ ਇਜ਼ ਕਮਿਟਿਡ ਹੀ ਸੈਡ ਓਕੇ ਮੈਨੂੰ ਹਾਊਸ ਕਨਵਿਨ ਕਰ ਲੈਣ ਦਿਓ ਤੇ ਵੇਖੋ ਸਾਨੂੰ ਇੱਥੇ ਰੋਕ ਲਿਆ ਡੀ ਡਰੌਪ ਦੀ ਆਪੋਜੀਸ਼ਨ ਨੂੰ ਬਾਹਰ ਰੋਕ ਲਿਆ ਹੋਣ ਤੁਹਾਡੇ ਕਿੰਨੇ ਕਿੰਨੇ ਨੇ ਨੇਮ ਨੇਮ ਵੀ ਕੀਤਾ ਗਿਆ ਇਹ ਨੇਮ ਤੇ ਕੀਤਾ ਪੰਜ ਚਾਰ ਅੰਦਰ ਆ ਗਏ ਨਾ ਕਿਥੇ ਅੱਛਾ ਕਿੰਨੇ ਐਮਐਲਏ ਤੁਹਾਡੇ ਅੰਦਰ ਪੰਜ ਚਾਰ ਸਣ ਜੀ ਪਤਾ ਨਹੀਂ ਉਹ ਕਿਹੜਾ ਕਿਹੜਾ ਹਨੀਲ ਉੱਥੇ ਰਾਜਾ ਬੜਿੰਗ ਜੀ ਅੰਦਰ ਸਣ ਮੇਰਾ ਖਿਆਲ ਉਹਦੇ ਵਿੱਚ ਪਾੜਾ ਸਾਹਿਬ ਅੰਦਰ ਨੇ ਵਿਕਰਮ ਚੌਧਰੀ ਉੱਥੇ ਬਾਬਾ ਹੈਂਡਰੀ ਜੀ ਉੱਥੇ ਨੇ ਮੇਰਾ ਖਿਆਲ ਸ਼ੁੱਕ ਸਰਕਾਰੀ ਹੋ ਸਕਦੇ ਨੇ ਉਹ ਬਕਾਇਦਾ ਤੌਰ ਤੇ ਅਸੀਂ ਗੱਲ ਕਰਕੇ ਆਏ ਆਂ ਐਂਡ ਵੀ ਕੇਮ ਵਿਦ them ਅਸੀਂ ਆਏ ਜਿੱਥੇ ਇਹਨਾਂ ਦਰਵਾਜ਼ੇ ਬੰਦ ਕਰਦੇ ਬੀਏਸੀ ਦੀ ਮੀਟਿੰਗ ਦੇ ਵਿੱਚ ਸਪੀਕਰ ਸਾਹਿਬ ਸੀ ਹਾਂ ਗਵਰਨਮੈਂਟ ਦੇ ਵੱਲੋਂ ਸੱਭਲਕਾਰ ਸਿੰਘ ਸੀ ਅਮਨ ਅਰੋੜਾ ਜੀ ਸਨ ਆਪੋਜੀਸ਼ਨ ਵੱਲੋਂ ਮੈਂ ਸੀ ਕਾਂਗਰਸ ਵੱਲੋਂ ਨਿਸ਼ਚਤਪਾਲ ਜੀ ਸਨ ਬਹੁਜ ਸਮਾਜ ਵੱਲੋਂ ਡਾਕਟਰ ਸੁਖੀ ਜੀ ਸਨ ਅਕਾਲੀ ਦਲ ਵੱਲੋਂ ਤੇ ਜੰਗੀ ਲਾਲ ਮਹਾਜਨ ਜੀ ਸਨ ਭਾਜੀਪੀ ਵੱਲੋਂ ਇਹ ਬਕਾਇਦਾ ਤੌਰ ਸਪੀਕਰ ਸਾਹਿਬ ਨੇ ਕਮਿਟਮੈਂਟ ਦਿੱਤੀ ਕਮਿਟਮੈਂਟ ਕਿ ਹਾਊਸ ਮੈਂ ਉਹਨਾਂ ਬੇਨਤੀ ਕੀਤੀ ਜੀ ਨਾ ਗਵਰਨਰ ਅਡਰੈਸ ਦੇ ਨਾ ਬਜਟ ਦੇ ਇੱਕ ਸੈਸ਼ਨ ਦੇ ਵਿੱਚ ਕਿਸਾਂ ਕੰਮ ਚੱਲੇਗਾ ਜੀ ਹੀ ਪ੍ਰੋਮਿਸਡ ਕਿ ਅਸੀਂ ਲੇਟ ਰਾਤ ਤੱਕ ਜਦੋਂ ਤੱਕ 6 ਵਜੇ 7 ਵਜੇ ਸਾਰਿਆਂ ਨੂੰ ਟਾਈਮ ਦੇਵਾਂਗੇ ਹੁਣ ਤੁਸੀਂ ਅੱਜ ਆ ਕੇ ਇੱਕੋ ਦਮ ਫੇਰ ਜਿਹੜਾ ਇੱਕ ਬਕਾਇਦਾ ਤੌਰ ਤੁਸੀਂ ਸਾਨੂੰ ਇੱਕ ਵੇਖੋ ਇਟ ਇਜ਼ ਦੀ ਵਰਡ ਜੇ ਸਪੀਕਰ ਦੀ ਜ਼ੁਬਾਨ ਜਿਹੜੀ ਹੈ ਜਿਹੜੀ ਇੱਕ ਅਸ਼ੋਰੈਂਸ ਹੈ ਟੂ 올 ది ਕਾਲੀਗਸ ਜੇ ਉਸ ਨੂੰ ਇਹ ਕੰਪਲਾਈ ਨਹੀਂ ਕਰਦੇ ਫਿਰ ਹੂਮ ਸ਼ੁਡ ਬੀ ਬਲੀਵ ਐਂਡ ਬਕਾਇਦਾ ਤੋਰ ਅਸੀਂ ਹੁਣ ਉੱਤੇ ਗਏ ਅਸੀਂ ਫੇਰ ਮੇਰੇ ਨਾਲ ਬਾਕੀ ਦੇ ਮੈਂਬਰ ਵੀ ਉੱਥੇ ਗਏ ਨੇ ਐਂਡ ਹੀ ਹੀ ਹੈਜ਼ ਐਕਸੈਪਟਡ ਕਿ ਓਕੇ ਲੈਟ ਮੀ ਗੋ देयर ਮੈਂ ਮੌਕਾ ਦੇਣਾ ਬੋਲਦਾ ਹੁਣ ਸਾਨੂੰ ਇਹਨਾਂ ਨੇ ਬਾਹਰ ਰੱਖ ਲਿਆ ਆ ਗੁਰਜੀਤ ਸਿੰਘ ਰਾਣਾ ਜੀ ਮੇਰੇ ਨਾਲ ਨੇ ਸ਼ਾਹਕੋਟ ਜੀ ਮੇਰੇ ਨਾਲ ਨੇ ਰਾਜਕੁਮਾਰ ਜੀ ਮੇਰੇ ਨਾਲ ਨੇ ਬਾਕਾਇਦਾ ਤਾਂ ਹੁਣ ਨਿਛਤਰਪਾਲ ਜੀ ਗਏ ਸੀ ਇਹ ਆਲੀ ਸਾਹਿਬ ਗਏ ਸੀ ਸੁਖੀ ਜੀ ਗਏ ਸੀ ਅਸੀਂ ਗੱਲ ਕਹੀ ਜਦੋਂ ਤੁਸੀਂ ਜਿਹੜਾ ਪ੍ਰੋਮਿਸ ਕੀਤਾ ਜੇ ਨਹੀਂ ਤੁਸੀਂ ਬਹੁਤਾ ਚਿਰ ਬਹਿ ਸਕਦੇ ਤੁਹਾਨੂੰ ਕਈ ਵਾਰ ਕੋਈ ਫਿਜ਼ੀਕਲ ਪ੍ਰੋਬਲਮ ਆਂਦੀ ਹੈ ਰੋੜੀ ਜੀ ਨੂੰ ਕਲਾ ਦੋ ਘੰਟੇ ਉਹ ਬਹਿ ਜਾਣ ਕੇ ਤੁਹਾਡੀ ਕੁਰਸੀ ਤੇ ਪਰ ਬਜਵਾ ਜੀ ਉਹ ਕਹਿੰਦੇ ਕਿ ਸਾਰੀ ਕਾਨਫਰੰਸ ਦਾ ਟਾਈਮ ਬਜਵਾ ਉਹ ਹਣੇ ਲੈ ਲੈ ਦੇ ਨਹੀਂ ਸਕਦੇ ਬੜੀ ਕੋਰਾਂ ਤੁਸੀਂ ਮੈਨੂੰ ਇੱਕ ਮੇਰੀ ਗੱਲ ਸੁਣ ਲਓ ਜਦੋਂ ਸਾਨੂੰ ਅਸ਼ੋਰੈਂਸ ਦਿੱਤੀ ਸਪੀਕਰ ਸਾਹਿਬ ਨੇ ਕਿ ਭਾਵੇਂ 6 ਵਜੇ ਤੱਕ ਹੌਸ ਚੱਲੇ ਅਸੀਂ ਹਾਊਸ ਚ ਲਾਵਾਂਗੇ ਤੁਹਾਡੇ ਸਾਰੇ ਸਪੀਕਰਸ ਨੂੰ ਟਾਈਮ ਦਿੱਤਾ ਜਾਏਗਾ ਐਂਡ ਅੰਦਰ ਵੀ ਹੀ ਇਜ਼ ਕਮਿਟਿਡ ਹੀ ਸੈਡ ਓਕੇ ਮੈਨੂੰ ਹਾਊਸ ਕਨਵੀਨ ਕਰ ਲੈਣ ਦਿਓ ਤੇ ਵੇਖੋ ਸਾਨੂੰ ਇੱਥੇ ਰੋਕ ਲੈ ਡੀਡਰੌਪ ਦੀ ਆਪੋਜੀਸ਼ਨ ਨੂੰ ਬਾਹਰ ਰੋਕ ਲੈ ਹੋਂ ਤੁਹਾਡੇ ਕਿੰਨੇ ਕਿੰਨੇ ਨੇਮ ਵੀ ਕੀਤਾ ਗਿਆ ਇਹ ਨੇਮ ਤੇ ਕੀਤਾ ਪੰਜ ਚਾਰ ਅੰਦਰ ਆ ਗਏ ਨਾ ਕਿੱਥੇ ਅੱਛਾ ਕਿੰਨੇ ਐਮਐਲਏ ਤੁਹਾਡੇ ਅੰਦਰ ਪੰਜ ਚਾਰ ਸ਼ਣਜੀ ਪਤਾ ਨਹੀਂ ਉਹ ਕਿਹੜਾ ਕਿਹੜਾ ਅਨਿਲ ਉੱਥੇ ਰਾਜਾ ਵਿੜਿੰਗ ਜੀ ਅੰਦਰ ਸਨ ਮੇਰਾ ਖਿਆਲ ਉਹਦੇ ਵਿੱਚ ਪਾੜਾ ਸਾਹਿਬ ਅੰਦਰ ਨੇ ਵਿਕਰਮ ਚੌਧਰੀ ਉੱਥੇ ਬਾਬਾ ਹੈਂਡਰੀ ਜੀ ਉੱਥੇ ਨੇ ਮੇਰਾ ਖਿਆਲ ਸ਼ੁੱਕ ਸਰਕਾਰੀਆ ਹੋ ਸਕਦੇ ਉਹ ਬਾਕਾਇਦਾ ਤੌਰ ਤੇ ਅਸੀਂ ਗੱਲ ਕਰਕੇ ਆਏ ਐ ਐਂਡ ਵੀ ਕੇਮ ਵਿਦ them ਅਸੀਂ ਆਏ ਜਿੱਥੇ ਇਹਨਾਂ ਦਰਵਾਜ਼ੇ ਬੰਦ ਕਰਨਾ